ਕੋਹਲੂ ਦਾ ਤੇਲ ਨਿਕਲਦਾ, ਪਿਓਰ ਸ਼ੁੱਧ ਤੇਲ। ਇਹ ਸ਼ੁੱਧ 50 ਸਾਲ ਪੁਰਾਣੀ ਆਟਾ ਚੱਕੀ ਹੈ। 50 ਸਾਲ ਪੁਰਾਣੀ ਸੱਤ ਪਾਈ ਹੋਈ ਆ ਮਿੱਤਰੋ ਉੱਪਰ, ਦੇਖ ਲਓ ਸਿਸਟਮ ਤੇ। ਆਹ ਸੱਤ, ਪੁਰਾਣੀ ਸੱਤ ਦੇਖ ਲਓ, ਇਹ ਪੱਖਾ ਵੀ ਵਿੱਚ ਫਿੱਟ ਹੈ ਸਾਰਾ ਕੁਝ। ਇਹ ਕੋਹਲੂ ਆ, ਤੇਲ ਨਿਕਲਦਾ। ਤੇਲ ਵੇਖੋ, ਤੇਲ ਦੀ ਧਾਰ ਵੇਖੋ, ਪਿਓਰ ਤੇਲ। ਆਪਣੇ ਘਰ ਦੀ ਸਰ੍ਹੋਂ ਦਾ ਤੇਲ ਕਢਾ ਰਹੇ ਆ ਤੇ ਬਹੁਤ ਹੀ ਵਧੀਆ ਖਾਣ ਦੇ ਯੋਗ ਹੁੰਦਾ ਇਹ ਤੇਲ। ਜਿਹੜਾ ਆਪਾਂ ਬਾਜ਼ਾਰਾਂ ਵਿੱਚੋਂ ਖਰੀਦਦੇ ਹਾਂ ਤੇਲ, ਉਹ ਡੁਪਲੀਕੇਟ ਹੁੰਦਾ। ਆਪਣੀ ਸਰ੍ਹੋਂ ਲੈ ਕੇ ਕੋਹਲੂ ਦੇ ਵਿੱਚ ਤੇਲ ਕਢਾਓ ਤੇ ਬਹੁਤ ਹੀ ਵਧੀਆ ਹੁੰਦਾ। ਤੇ ਖਲ ਵੀ ਨਿਕਲ ਆਉਂਦੀ ਆ ਵਿੱਚੋਂ। 50 ਸਾਲ ਪੁਰਾਣੀ ਆਟਾ ਚੱਕੀ ਮਿੱਤਰੋ ਇਹ। ਆਹ ਦੇਖੋ, ਪੁਰਾਣੇ ਕਾਨਿਆਂ ਦੀ ਸੱਤ ਪਾਈ ਹੋਈ ਆ, ਅਜੇ ਵੀ ਕਾਮਯਾਬ ਆ ਇਹ। 20 ਪਾਵਰ ਦੀ ਮੋਟਰ ਚੱਲਦੀ ਆ ਇਹਨੂੰ, ਜਿਹੜੀ ਚਲਾਉਂਦੀ ਆ ਚੱਕੀ ਨੂੰ। ਇੱਥੇ ਪੁਰਾਣਾ ਇੰਜਣ ਰੱਖਿਆ ਹੁੰਦਾ ਸੀ ਇਹਨਾਂ ਦਾ, ਵੇਚਤਾ ਉਹ। ਤੇ ਬਹੁਤ ਹੀ ਨਜ਼ਾਰੇਦਾਰ ਚੀਜ਼ਾਂ ਨੇ ਇੱਥੇ, ਪੁਰਾਣੀਆਂ ਪੁਰਾਣੀਆਂ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ ਇੱਥੇ।
ਮਾਮੇ, ਜਾਈਂ ਨਾ, ਉਹ ਲੈ ਕੇ ਜਾਣਾ ਥੋੜ੍ਹਾ ਜਿਹਾ ਰੱਖ। ਇੱਥੇ ਬੜੇ ਇੰਜਣ ਸਮਾਰਦੇ ਹੁੰਦੇ ਸੀ, ਪੁਰਾਣੇ ਇੰਜਣ ਦੇਖ ਲਓ ਮਿੱਤਰੋ, ਜਿਹੜੇ ਬੋਰਾਂ ਦੇ ਉੱਤੇ ਚੱਲਦੇ ਹੁੰਦੇ ਸੀ। ਇਹ ਇੰਜਣਾਂ ਨੂੰ ਸਮਾਰਦੇ ਹੁੰਦੇ ਸੀ, ਉਹਨਾਂ ਦਾ ਵੀ ਦੇਖ ਲਓ, ਆਹ ਬਾਡੀਆਂ ਅਜੇ ਪਈਆਂ ਨੇ। ਜਿਹੜੇ ਪੀਟਰ ਹੁੰਦੇ ਸੀ, 5 ਪਾਵਰ ਦੇ ਇੰਜਣ, 8 ਦੇ, ਆਪਣੇ ਬੋਰਾਂ ਤੇ ਚੱਲਦੇ ਹੁੰਦੇ ਸੀ, ਉਹਨਾਂ ਦਾ ਅਜੇ ਵੀ ਸਮਾਨ ਪਿਆ ਦੇਖ ਲਓ। ਆਹ ਹੈੱਡ ਚੱਲਦਾ ਹੁੰਦਾ ਸੀ ਇਹਦੇ ਵਿੱਚ, ਇਹ ਵੀ ਬੋਰ ਦਾ। ਬਹੁਤ ਹੀ ਸਮਾਨ, ਬਹੁਤ ਵਧੀਆ ਮੋਟਰ ਦੇਖੋ। ਪੁਰਾਣੇ ਪੁਰਾਣੇ ਸੰਦ ਰੱਖੇ ਇਹਨਾਂ ਨੇ। ਤੇ ਆਹ ਬਰਮਾ ਦੇਖ ਲਓ, ਹੱਥਾਂ ਦੇ ਨਾਲ ਜਿਹੜਾ ਬਰਮਾ ਚੱਲਦਾ ਹੁੰਦਾ ਸੀ, ਹੱਥਾਂ ਵਾਲਾ ਬਰਮਾ। ਪੁਰਾਣੇ ਪੁਰਾਣੇ ਸੰਦ ਬਹੁਤ ਹੀ ਪਏ ਨੇ ਇਹਨਾਂ ਕੋਲ, ਜਿਹੜਾ ਵੇਖ ਕੇ ਨਜ਼ਾਰਾ ਆ ਜਾਂਦਾ ਸੰਦਾਂ ਨੂੰ। ਇਹ ਆਟਾ ਵੀ ਪਿਓਰ ਆਟਾ ਨਿਕਲਦਾ ਦੇਖੋ। ਜਿਹੜਾ ਬਾਜ਼ਾਰਾਂ 'ਚੋਂ ਥੈਲੀਆਂ ਲੈਂਦੇ, ਉਹਦਾ ਪਤਾ ਨਹੀਂ, ਭਰੋਸਾ ਨਹੀਂ ਹੁੰਦਾ। ਪਿਓਰ ਆਟਾ ਤਾਂ ਇੱਥੇ ਨਿਕਲਦਾ ਚੱਕੀਆਂ ਤੇ। ਚੰਗਾ ਜੀ ਦੋਸਤੋ।